The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਦਸ ਸਤੰਬਰ ਵੀਹ ਸੌ ਪੱਚੀ, ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਭਾਦੋ ਮਹੀਨੇ ਦੀ ਛੱਬੀ ਤਰੀਕ ਹੈ ਜੀ। ਸੈਮਿਆਮੋ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲੇ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ, ਜੋ ਕਿ ਸਰੀ, ਕਿਕਟਲਮ ਅਤੇ ਵੈਨਕੂਵਰ ਤਿੰਨ ਥਾਵਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਵਰਕ ਪਰਮਿਟ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਜੋ ਵੀਜ਼ੇ Canada ਦੇ ਵਿੱਚੋਂ ਰਿਜੈਕਟ ਹੋ ਰਹੇ ਆ, ਉਹਦੀ ਗਿਣਤੀ ਕਿੰਨੀ ਕੁ ਆ, ਉਹ ਤੁਹਾਨੂੰ ਦੱਸਾਂਗੇ। ਅਮਰੀਕਾ ਦੇ ਵਿੱਚ ਕੁਝ ਪੰਜਾਬੀਆਂ ਤੇ ਡਰੱਗ ਤਸਕਰੀ ਦੇ ਨਾਲ ਸੰਬੰਧਿਤ ਦੋਸ਼ ਲੱਗੇ ਸੀ, ਇੱਕ ਨੇ ਦੋਸ਼ ਕਬੂਲ ਲਏ ਆ। ਇਸ ਦੇ ਨਾਲ ਹੀ ਅਮਰੀਕਾ ਦੇ ਵਿੱਚ ਅੱਜ ਕੰਜ਼ਰਵੇਟਿਵ ਨੌਜਵਾਨ ਆਗੂ ਦੇ ਗੋਲੀ ਮਾਰੀ ਗਈ ਆ, ਉਹਦੀ ਮੌਤ ਹੋ ਗਈ ਆ। ਇਸ ਤੋਂ ਬਾਅਦ ਦੁਨੀਆ ਭਰ ਦੇ ਲੀਡਰ ਇਸ ਘਟਨਾ ਦੀ ਨਿਖੇਧੀ ਕਰ ਰਹੇ ਆ। ਨੇਪਾਲ ਦੇ ਵਿੱਚ ਜੋ ਹੋ ਰਿਹਾ, ਉਹਦੇ ਪਿੱਛੇ ਅਸਲ ਕਾਰਨ ਕੀ ਹੈ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਪਟਿਆਲੇ ਜੇਲ੍ਹ ਦੇ ਵਿੱਚ ਅੱਜ ਤਿੰਨ ਜਿਹੜੇ ਪੁਲਿਸ ਵਾਲੇ ਆ, ਬੁੱਚੜ ਪੁਲਸੀਏ ਆਪਾਂ ਉਹਨੂੰ ਕਹਿ ਸਕਦੇ ਆ, ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ, ਉਹ ਵੀ ਮਾਮਲਾ ਆਪਾਂ ਵਿਚਾਰਾਂਗੇ। ਇਸ ਦੇ ਨਾਲ ਅਖੀਰ 'ਚ ਗੱਲਬਾਤ ਹੋਊਗੀ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਦੀ, ਜਿਨ੍ਹਾਂ ਨੂੰ ਕਿ ਗ੍ਰਿਫਤਾਰ ਕਰ ਲਿਆ ਗਿਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਜੋ ਅੰਕੜੇ ਦਿੱਤੇ ਗਏ ਆ, ਉਹਨਾਂ ਤੋਂ ਪਤਾ ਲੱਗਦਾ ਕਿ Canada ਦੇ ਵਿੱਚ ਹੁਣ ਜੋ ਵਰਕ ਪਰਮਿਟ ਦੇ ਉੱਤੇ ਅਤੇ ਅੰਤਰਰਾਸ਼ਟਰੀ ਵਿਦਿਆਰਥੀ ਵੀਜ਼ੇ ਦੇ ਉੱਤੇ ਜੋ ਲੋਕ ਆ ਰਹੇ ਆ, ਉਹਨਾਂ ਦੀ ਗਿਣਤੀ ਦੇ ਵਿੱਚ ਬਹੁਤ ਜਿਹੜੀ ਹੈ ਕਟੌਤੀ ਕੀਤੀ ਗਈ ਹੈ। ਸੋ ਪਿਛਲੇ ਸਾਲ ਯਾਨੀ ਕਿ ਸਾਲ ਵੀਹ ਸੌ ਚੌਵੀ ਦੇ ਵਿੱਚ ਜਨਵਰੀ ਤੋਂ ਲੈ ਕੇ ਜੂਨ ਤੱਕ ਪਹਿਲੀ ਛਮਾਹੀ ਦੇ ਵਿੱਚ ਤਕਰੀਬਨ ਦੋ ਲੱਖ ਪੰਤਾਲੀ ਹਜ਼ਾਰ ਲੋਕਾਂ ਨੂੰ ਵਰਕ ਪਰਮਿਟ ਇਸ਼ੂ ਕੀਤੇ ਗਏ ਸੀਗੇ, ਜਦੋਂ ਕਿ ਇਸ ਸਾਲ ਜਨਵਰੀ ਤੋਂ ਲੈ ਕੇ ਜੂਨ ਤੱਕ ਪਹਿਲੀ ਛਮਾਹੀ ਦੇ ਵਿੱਚ ਸਿਰਫ ਇੱਕ ਲੱਖ ਉੱਨੀ ਹਜ਼ਾਰ ਲੋਕਾਂ ਨੂੰ ਹੀ ਵਰਕ ਪਰਮਿਟ ਇਸ਼ੂ ਕੀਤੇ ਗਏ ਆ। ਇਹਦਾ ਮਤਲਬ ਕਿ ਜਿਹੜੇ ਲੋਕ ਬਾਹਰੋਂ ਵਰਕ ਪਰਮਿਟ ਦੇ ਉੱਤੇ Canada 'ਚ ਆ ਰਹੇ ਸੀ, ਉਹਨਾਂ ਨੂੰ ਪੰਜਾਹ ਪਰਸੈਂਟ ਘੱਟ ਵੀਜ਼ੇ ਦਿੱਤੇ ਗਏ ਆ। ਇਸ ਦੇ ਨਾਲ ਹੀ ਜਿਹੜੀ ਹੋਰ ਗੱਲ ਆਉਂਦੀ ਆ ਵੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ, ਪਿਛਲੇ ਸਾਲ ਦੇ ਨਾਲੋਂ ਇਸ ਸਾਲ ਤਕਰੀਬਨ ਅੱਸੀ ਪਰਸੈਂਟ ਦੇ ਕਰੀਬ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਘੱਟ ਵੀਜ਼ੇ ਦਿੱਤੇ ਗਏ ਆ। ਮਤਲਬ ਕਿ ਜਿੰਨੇ ਪਿਛਲੇ ਸਾਲ ਆਏ ਸੀ ਵਿਦਿਆਰਥੀ ਬਾਹਰਲਿਆਂ ਮੁਲਕਾਂ 'ਚੋਂ ਪੜ੍ਹਨ ਦੇ ਵਾਸਤੇ Canada ਦੇ ਵਿੱਚ, ਇਸ ਸਾਲ ਸਿਰਫ ਉਹਦਾ ਵੀਹ ਫੀਸਦੀ ਹਿੱਸਾ ਹੀ ਜਿਹੜੇ ਆ ਉਹ ਆਏ ਆ। ਸੋ ਜਿਹੜੇ ਕੁੱਲ ਅੰਤਰਰਾਸ਼ਟਰੀ ਵਿਦਿਆਰਥੀ ਆਉਂਦੇ ਸੀ Canada ਦੇ ਵਿੱਚ, ਉਹਦੇ ਵਿੱਚੋਂ ਚਾਲੀ ਪਰਸੈਂਟ ਹਿੱਸਾ ਭਾਰਤ ਵਿੱਚੋਂ ਹੁੰਦਾ ਸੀਗਾ ਅਤੇ ਭਾਰਤ ਵਿੱਚੋਂ Punjab ਵਾਲਿਆਂ ਦੀ ਵੱਡੀ ਗਿਣਤੀ ਜਿਹੜੀ ਆ ਹੁੰਦੀ ਸੀ। ਸੋ ਇਹਨੂੰ ਸਿੱਧਾ ਅੰਦਾਜ਼ਾ ਲਾ ਸਕਦੇ ਹਾਂ ਕਿ Punjab ਤੋਂ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਕਿਸ ਹੱਦ ਤੱਕ ਘਟੀ ਹੈ। ਦੂਜੇ ਪਾਸੇ ਦੋ ਤਰ੍ਹਾਂ ਦਾ ਰੌਂ ਚੱਲ ਰਿਹਾ। ਕੁਝ ਲੋਕ ਜਿਹੜੇ ਵਿਰੋਧ ਕਰ ਰਹੇ ਸੀਗੇ ਕਿ ਵਰਕ ਪਰਮਿਟ ਖਤਮ ਹੋਣੇ ਚਾਹੀਦੇ ਆ, ਅੰਤਰਰਾਸ਼ਟਰੀ ਵਿਦਿਆਰਥੀ ਬਾਹਰੋਂ ਨਹੀਂ ਸੱਦਣੇ ਚਾਹੀਦੇ, ਉਹ ਇਹ ਅੰਕੜੇ ਦੇਖ ਕੇ ਬੜੇ ਖੁਸ਼ ਆ। ਪਰ ਦੂਜੇ ਪਾਸੇ ਕਾਲਜਿਸ ਅਤੇ ਯੂਨੀਵਰਸਿਟੀਜ਼ ਦੇ ਜਿਹੜੇ ਚਲਾਉਣ ਵਾਲੇ ਨੇ, ਐਡਮਿਨਿਸਟ੍ਰੇਟਰਸ ਨੇ, ਉਹ ਇਸ ਗੱਲ ਨੂੰ ਲੈ ਕੇ ਕਾਫੀ ਚਿੰਤਾ ਵਿੱਚ ਹੈ ਕਿ ਇਹਦੇ ਨਾਲ ਸਾਡੀ ਕਮਾਈ ਨੂੰ ਵੱਡੀ ਸੱਟ ਵੱਜੀ ਹੈ। ਉਹਦੇ ਕਰਕੇ ਆਮ ਲੋਕਾਂ ਦੇ ਵਾਸਤੇ, ਆਮ ਵਿਦਿਆਰਥੀਆਂ ਵਾਸਤੇ ਜਿਹੜੇ ਪ੍ਰੋਗਰਾਮ ਸੀ ਉਹ ਕੱਟ ਕਰਨੇ ਪਏ ਆ, ਕਈ ਕਲਾਸਾਂ ਕੈਂਸਲ ਕਰਨੀਆਂ ਪਈਆਂ, ਕਈ ਕੋਰਸ ਰੱਦ ਕਰਨੇ ਪਏ ਆ, ਜਿਹਦੇ ਕਰਕੇ ਜੋ ਵਿਦਿਆਰਥੀ ਇਸ ਵੇਲੇ ਇੱਥੇ ਹਨ, ਚਾਹੇ ਉਹ Canada ਦੇ ਜੰਮਪਲ ਆ ਚਾਹੇ ਬਾਹਰੋਂ ਆ ਰਹੇ ਆ, ਉਹਨਾਂ ਨੂੰ ਕੋਰਸ ਸਿਲੈਕਸ਼ਨ ਦੇ ਵਿੱਚ ਕਾਫੀ ਪਰੇਸ਼ਾਨੀ ਆ ਰਹੀ ਆ, ਕਿਉਂਕਿ ਬਹੁਤ ਸਾਰਾ ਸਟਾਫ ਜਿਹੜਾ ਉਹ ਘਟਾਉਣਾ ਪੈ ਗਿਆ। ਸੋ ਕੁੱਲ ਮਿਲਾ ਕੇ ਦੋਨੇ ਪਾਸੇ ਦਾ ਅਸਰ ਹੋ ਰਿਹਾ ਆ। ਬੀ ਸੀ ਦੇ ਮੁੱਖ ਮੰਤਰੀ ਡੇਵਿਡ ਈਬੀ ਨੇ ਪਿਛਲੇ ਹਫ਼ਤੇ ਕਿਹਾ ਸੀਗਾ ਕਿ ਉਹ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਬੰਦ ਹੋਇਆ ਜਾਂ ਇਹਦੇ ਵਿੱਚ ਵੱਡਾ ਸੁਧਾਰ ਹੋਇਆ ਦੇਖਣਾ ਚਾਹੁੰਦੇ ਆ। ਉਸ ਤੋਂ ਬਾਅਦ ਵਿੱਚ ਐਨ ਡੀ ਪੀ ਦੇ ਹੀ ਕੁਝ ਆਗੂਆਂ ਨੇ ਉਹਨਾਂ ਦਾ ਵਿਰੋਧ ਕੀਤਾ ਸੀ, ਕਹਿੰਦੇ ਵੀ ਐਨ ਡੀ ਪੀ ਨੂੰ ਘੱਟੋ ਘੱਟ ਇਹ ਗੱਲ ਨਹੀਂ ਕਹਿਣੀ ਚਾਹੀਦੀ। ਅੱਜ ਉਹਨਾਂ ਨੇ ਫੇਰ ਗੱਲ ਕਰਦਿਆਂ ਦੱਸਿਆ, ਉਦਾਹਰਨ ਦਿੱਤੀ ਆ ਉਹਨਾਂ ਨੇ ਵੈਨਕੂਵਰ ਦੇ ਇੱਕ ਸਟਾਰਬਕਸ ਦੀ ਅਤੇ ਰਿਚਮੰਡ ਦੇ ਇੱਕ ਬੋਸਟਨ ਪੀਜ਼ਾ ਦੀ, ਜਿਨ੍ਹਾਂ ਨੇ ਇਸ਼ਤਿਹਾਰ ਪਾਇਆ ਕਿ ਸਾਨੂੰ ਮੈਨੇਜਰ ਦੀ ਜੋਬ ਵਾਸਤੇ ਐਲ ਐਮ ਆਈ ਚਾਹੀਦੀ ਆ, ਵੀ ਬਾਈ ਇੱਥੋਂ ਸਾਨੂੰ ਬੰਦੇ ਮਿਲ ਨਹੀਂ ਰਹੇ। ਉਹ ਕਹਿੰਦੇ ਵੀ ਇਸ ਸਟਾਰਬਕਸ ਦੇ ਉੱਤੇ ਬਹੁਤ ਸਾਰੇ ਲੋਕ ਕੰਮ ਕਰਦੇ ਆ, ਇਸ ਬੋਸਟਨ ਪੀਜ਼ੇ ਦੇ ਉੱਤੇ ਵੀ ਬਹੁਤ ਸਾਰੇ ਲੋਕ ਜਿਹੜੇ ਆ ਕੰਮ ਕਰਦੇ ਆ, ਕੀ ਉਹਨਾਂ ਦੇ ਵਿੱਚੋਂ ਇੱਕ ਵੀ ਯੋਗ ਨਹੀਂ ਹੈਗਾ ਜਿਹੜਾ ਮੈਨੇਜਰ ਬਣ ਸਕੇ, ਜਿਹਦੇ ਕੋਲ ਤਜਰਬਾ ਹੋਵੇ? ਇਹ ਬਾਹਰੋਂ ਮੈਨੇਜਰ ਕਿਉਂ ਮੰਗਾਉਣੇ ਪੈਂਦੇ ਆ? ਸੋ ਇਹਦੇ ਨਾਲ ਜਿਹੜੀ ਆ ਗੱਲ ਉਹ ਦੱਸਣੀ ਚਾਹੁੰਦੇ ਸੀ ਉਹ ਇਹੀ ਆ ਕਿ ਜਦੋਂ ਬਾਹਰੋਂ ਕੋਈ ਮੈਨੇਜਰ ਰੱਖਿਆ ਜਾਂਦਾ ਐਲ ਐਮ ਆਈ, ਤੋਂ ਪੈਸੇ ਘੱਟ ਦੇਣੇ ਪੈਂਦੇ ਆ। ਮੈਂ ਅੱਗੇ ਵੀ ਕਿਹਾ ਸੀਗਾ ਕਿ ਜੇਕਰ ਤੁਸੀਂ ਇੱਥੋਂ ਦਾ ਲੋਕਲ ਕੋਈ ਮੈਨੇਜਰ, ਸੁਪਰਵਾਈਜ਼ਰ ਰੱਖਣਾ, ਉਹਨੂੰ ਸਾਲ ਦਾ ਅੱਸੀ ਨੱਬੇ ਹਜ਼ਾਰ ਡਾਲਰ ਦੇਣਾ ਪੈਣਾ, ਤੇ ਜੇ ਕੋਈ ਐਲ ਐਮ ਆਈ ਵਾਲਾ ਰੱਖ ਲਿਆ, ਉਹ ਤੀਹ ਚਾਲੀ ਹਜ਼ਾਰ ਨਾਲ ਵੀ ਸਰ ਜਾਣਾ, ਆਸਾਨ ਜਿਹੜਾ ਉਹਦਾ ਅੱਡ ਹੁੰਦਾ ਆ। ਸੋ ਇਸ ਕਰਕੇ ਜਿਹੜਾ ਆ ਕਾਫੀ ਇੱਥੇ Canada ਦੇ ਵਿੱਚ ਵਿਰੋਧ ਹੋ ਰਿਹਾ ਆ ਕਿ ਇੱਕ ਤਾਂ ਐਲ ਐਮ ਆਈ ਵਾਲੇ ਜਿਹੜੇ ਆਉਂਦੇ ਆ ਵਰਕ ਪਰਮਿਟ 'ਤੇ, ਉਹਨਾਂ ਦਾ ਅਬਿਊਜ਼ ਹੁੰਦਾ, ਇੱਥੋਂ ਦੇ ਲੋਕ ਅਬਿਊਜ਼ ਕਰਦੇ ਆ, ਉਹਨਾਂ ਨੂੰ ਘੱਟ ਤਨਖਾਹ ਦਿੰਦੀ ਆ, ਤੇ ਕਿਉਂਕਿ ਉਹਨਾਂ ਦੀ ਮਜਬੂਰੀ ਹੁੰਦੀ ਆ, ਉਹ ਘੱਟ ਤਨਖਾਹ 'ਤੇ ਕੰਮ ਕਰਦੇ ਆ। ਇਹਦੇ ਨਾਲ ਜਿਹੜੇ ਪਹਿਲਾਂ ਆਏ ਲੋਕ ਨੇ ਜਾਂ ਇੱਧਰਲੇ ਜੰਮਪਲ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਕਿਉਂਕਿ ਉਹ ਵੱਧ ਤਨਖਾਹਾਂ 'ਤੇ ਕੰਮ ਕਰਨਾ ਚਾਹੁੰਦੇ ਆ। ਸੋ ਕੁੱਲ ਮਿਲਾ ਕੇ ਸਾਰਾ ਤਵਾਜ਼ਨ ਜਿਹੜਾ ਉਹ ਵਿਗੜਦਾ ਹੋਇਆ ਦਿਖਾਈ ਦੇ ਰਿਹਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕੈਲੀਫੋਰਨੀਆ ਦੀ। ਅਮਰੀਕਾ Canada ਦੀਆਂ ਏਜੰਸੀਆਂ ਵੱਲੋਂ ਇੱਕ ਸਾਂਝੀ ਜਾਂਚ ਪਿਛਲੇ ਕੁਝ ਸਾਲਾਂ ਤੋਂ ਚੱਲ ਰਹੀ ਹੈ। ਇਹਦੇ ਵਿੱਚ ਜਿਹੜੇ ਡਰੱਗ ਤਸਕਰ ਆ, ਉਹਨਾਂ ਨੂੰ ਫੜਨ ਦੀਆਂ ਕੋਸ਼ਿਸ਼ਾਂ ਨੇ। ਅਮਰੀਕਾ ਤੇ Canada ਦੇ ਵਿੱਚ ਇਸ ਸੰਬੰਧੀ ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਆ। ਇਹ ਜਿਹੜਾ ਮੁੱਖ ਤੌਰ ਤੇ ਗਰੋਹ ਸੀ, ਇਹ ਕੈਲੀਫੋਰਨੀਆ ਤੋਂ ਟੋਰਾਂਟੋ, ਓਨਟਾਰੀਓ ਦੇ ਨਾਲ ਕੰਮ ਕਰਦਾ ਸੀਗਾ। ਟਰੱਕਾਂ ਦੇ ਵਿੱਚ ਅਫੀਮ, ਹੈਰੋਇਨ, ਕੋਕੇਨ, ਕੈਟਾਮਾਈਨ ਇਹੋ ਜਿਹੀ ਡਰੱਗ ਜਿਹੜੀ ਆ ਉਹ ਕੈਲੀਫੋਰਨੀਆ ਤੋਂ Canada ਨੂੰ ਭੇਜੀ ਜਾਂਦੀ ਸੀ। ਸੋ ਜਿਵੇਂ ਮੈਂ ਦੱਸਿਆ ਕਿ ਇਸ ਸੰਬੰਧੀ ਬਹੁਤ ਸਾਰੀਆਂ ਗ੍ਰਿਫਤਾਰੀਆਂ ਪਹਿਲਾਂ ਹੋ ਚੁੱਕੀਆਂ ਆ। ਇਹਨਾਂ ਦੇ ਵਿੱਚੋਂ ਕੁਝ ਵਿਅਕਤੀ ਜਾਂਚ ਦੇ ਅਧੀਨ ਹੱਲੇ ਵੀ ਆ, ਉਹਨਾਂ ਦੇ ਉੱਤੇ ਮੁਕੱਦਮੇ ਨਹੀਂ ਚੱਲੇ, ਤੇ ਕੁਝ ਦੇ ਉੱਤੇ ਮੁਕੱਦਮੇ ਚੱਲ ਚੁੱਕੇ ਆ, ਉਹ ਸਜ਼ਾਵਾਂ ਉਡੀਕ ਰਹੇ ਆ। ਹੁਣ ਜਿਹੜੀ ਅਮਰੀਕਾ ਦੇ ਜਿਹੜਾ ਜਸਟਿਸ ਵਿਭਾਗ ਆ, ਡਿਪਾਰਟਮੈਂਟ ਆਫ ਜਸਟਿਸ, ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਆ, ਉਹਨਾਂ ਨੇ ਦੱਸਿਆ ਕਿ ਡੇਵਿਸ ਕੈਲੀਫੋਰਨੀਆ ਸ਼ਹਿਰ ਦੇ ਇੱਕ ਕਾਰੋਬਾਰੀ ਪਰਮਪ੍ਰੀਤ ਸਿੰਘ, ਜਿਨ੍ਹਾਂ ਦੀ ਉਮਰ ਉਣਾਹਠ ਸਾਲ ਆ, ਉਹਨਾਂ ਨੇ ਗਿਲਟੀ ਪਲੀ ਕਰ ਲਿਆ। ਉਹਨਾਂ ਦੇ ਉੱਤੇ ਦੋਸ਼ ਸੀਗੇ ਕਿ ਉਹ ਕੋਕੇਨ, ਹੈਰੋਇਨ, ਅਫੀਮ ਅਤੇ ਕੈਟਾਮਾਈਨ ਦੀ ਤਸਕਰੀ ਦੇ ਵਿੱਚ ਸ਼ਾਮਲ ਆ। ਸੋ ਉਹਨੇ ਆਪਣੇ ਗੁਨਾਹ ਕਬੂਲ ਕਰ ਲਏ ਆ। ਅਦਾਲਤੀ ਦਸਤਾਵੇਜ਼ਾਂ ਦੇ ਮੁਤਾਬਕ ਪਰਮਪ੍ਰੀਤ ਸਿੰਘ ਅਤੇ ਉਸਦੇ ਸਾਥੀਆਂ, ਜਿਨ੍ਹਾਂ ਵਿੱਚ ਰੋਜ਼ਵਿਲ ਦਾ ਅਮਨਦੀਪ ਮੁਲਤਾਨੀ ਉਮਰ ਸੈਂਤੀ ਸਾਲ ਅਤੇ ਸੈਕਰਾਮੈਂਟੋ ਦਾ ਰਣਵੀਰ ਸਿੰਘ ਉਮਰ ਬਤਾਲੀ ਸਾਲ ਵੀ ਸ਼ਾਮਲ ਆ, ਇਹਨਾਂ ਦੇ ਉੱਤੇ ਦੋਸ਼ ਨੇ ਕਿ ਇਹ Canada ਦੇ ਵਿੱਚ ਕੋਕੇਨ, ਹੈਰੋਇਨ, ਅਫੀਮ, ਕੈਟਾਮਾਈਨ ਵਗੈਰਾ ਭੇਜਦੇ ਸੀਗੇ। ਅਦਾਲਤੀ ਦਸਤਾਵੇਜ਼ਾਂ ਵਿੱਚ ਦੱਸਿਆ ਗਿਆ ਕਿ ਇਹਨਾਂ ਦੇ ਨਾਲ ਬਕਾਇਦਾ ਅਮਰੀਕਨ ਜਿਹੜੇ ਏਜੰਟ ਸੀਗੇ, ਪੁਲਸੀਏ ਸੀਗੇ, ਉਹਨਾਂ ਵੱਲੋਂ ਡਰੱਗ ਤਸਕਰ ਬਣ ਕੇ ਮੁਲਾਕਾਤਾਂ ਕੀਤੀਆਂ ਗਈਆਂ। ਇਹਨਾਂ ਨੇ ਉਹਨਾਂ ਨੂੰ ਨਮੂਨੇ ਦਿਖਾਏ ਵੀ ਸਾਡੇ ਕੋਲ ਆਹ ਪ੍ਰੋਡਕਟ ਅਵੇਲੇਬਲ ਹੈ ਜਿਹੜਾ ਅਸੀਂ ਸਮਗਲ ਕਰ ਸਕਦੇ ਹਾਂ। ਉਸ ਤੋਂ ਬਾਅਦ ਕੈਲੀਫੋਰਨੀਆ ਤੇ Canada ਦੇ ਵਿੱਚ ਇਹਨਾਂ ਦੀਆਂ ਅਮਰੀਕਨ ਗੁਪਤ ਏਜੰਟਾਂ ਦੇ ਨਾਲ ਡੀਲਸ ਤੈਅ ਹੋ ਗਈਆਂ, ਤਾਂ ਉਹਨਾਂ ਨੇ ਸਬੂਤ ਬਣਾ ਲਏ। ਇਹ ਸਾਰੀਆਂ ਮੀਟਿੰਗ ਜਿਹੜੀਆਂ ਅਕਤੂਬਰ ਵੀਹ ਸੌ ਵੀਹ ਤੋਂ ਲੈ ਕੇ ਅਪ੍ਰੈਲ ਵੀਹ ਸੌ ਇੱਕੀ ਦੇ ਦਰਮਿਆਨ ਹੋਈਆਂ ਆ। ਹੁਣ ਪਰਮਪ੍ਰੀਤ ਸਿੰਘ, ਜਿਨ੍ਹਾਂ ਨੇ ਦੋਸ਼ ਕਬੂਲ ਕਰ ਲਏ ਆ, ਉਹਨਾਂ ਨੇ ਆਪਣਾ ਦੋ ਮਿਲੀਅਨ ਡਾਲਰ ਜਿਹੜਾ ਆ ਜ਼ਮਾਨਤ ਵਜੋਂ ਦਿੱਤਾ ਹੋਇਆ ਸੀ, ਉਹ ਜ਼ਬਤ ਕਰਨ ਦੀ ਆਗਿਆ ਵੀ ਅਮਰੀਕੀ ਸਰਕਾਰ ਨੂੰ ਦੇ ਦਿੱਤੀ ਹੈ। ਸਤਾਈ ਜਨਵਰੀ ਵੀਹ ਸੌ ਛੱਬੀ ਨੂੰ, ਯਾਨੀ ਕਿ ਮੋਹਰਲੇ ਸਾਲ ਜਨਵਰੀ ਦੇ ਅਖੀਰ 'ਚ ਪਰਮਪ੍ਰੀਤ ਸਿੰਘ ਨੂੰ ਇਸ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਜਾਊਗੀ। ਯੂ ਐਸ ਡਿਸਟ੍ਰਿਕਟ ਜੱਜ ਜੌਨ ਏ ਮੈਂਡੇਜ਼ ਵੱਲੋਂ ਇਹ ਸਜ਼ਾ ਸੁਣਾਈ ਜਾਣੀ ਆ।
ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਵੱਧ ਤੋਂ ਵੱਧ ਉਮਰ ਕੈਦ ਅਤੇ ਦਸ ਮਿਲੀਅਨ ਡਾਲਰ ਜੁਰਮਾਨਾ ਹੋ ਸਕਦਾ ਆ, ਪਰ ਇਹਨਾਂ ਅਦਾਲਤੀ ਦਸਤਾਵੇਜ਼ਾਂ ਵਿੱਚ ਜ਼ਿਕਰ ਨਹੀਂ ਕੀਤਾ ਗਿਆ ਕਿ ਘੱਟੋ ਘੱਟ ਸਜ਼ਾ ਇਸ ਮਾਮਲੇ ਵਿੱਚ ਕਿੰਨੀ ਹੈ ਤੇ ਉਹ ਫਿਰ ਹੁਣ ਉੱਦਣ ਜੱਜ ਤੈਅ ਕਰਨਗੇ। ਇਸ ਮਾਮਲੇ ਵਿੱਚ ਅਮਨਦੀਪ ਮੁਲਤਾਨੀ ਨੇ ਤੇਰਾਂ ਦਸੰਬਰ ਵੀਹ ਸੌ ਬਾਈ ਨੂੰ ਆਪਣਾ ਦੋਸ਼ ਕਬੂਲ ਲਿਆ ਸੀਗਾ। ਹੁਣ ਉਸ ਨੂੰ ਅਠਾਰਾਂ ਨਵੰਬਰ ਵੀਹ ਸੌ ਪੱਚੀ ਨੂੰ, ਯਾਨੀ ਕਿ ਇਸੇ ਸਾਲ ਨਵੰਬਰ ਦੇ ਵਿੱਚ ਸਜ਼ਾ ਸੁਣਾਈ ਜਾਣੀ ਹੈ। ਤੀਜਾ ਵਿਅਕਤੀ ਰਣਵੀਰ ਸਿੰਘ, ਜਿਹੜਾ ਕਿ ਸੈਕਰਾਮੈਂਟੋ ਦਾ ਰਹਿਣ ਵਾਲਾ ਆ, ਉਹਦਾ ਜਿਹੜਾ ਜਿਊਰੀ ਟਰਾਇਲ ਹੈ ਛੇ ਅਕਤੂਬਰ ਇਸੇ ਸਾਲ ਤੋਂ ਸ਼ੁਰੂ ਹੋਣਾ ਆ ਤੇ ਜਿੰਨਾ ਚਿਰ ਫਿਰ ਟਰਾਇਲ ਚੱਲਣਾ ਉਨਾ ਚਿਰ ਆਪਾਂ ਕੁਛ ਵੀ ਨਹੀਂ ਕਹਿ ਸਕਦੇ ਕਿ ਉਹ ਦੋਸ਼ੀ ਆ ਕਿ ਦੋਸ਼ੀ ਨਹੀਂ ਆ। ਸੋ ਇਹ ਜਿਹੜਾ ਆ ਫੈਸਲਾ ਟਰਾਇਲ ਤੋਂ ਬਾਅਦ ਜਦੋਂ ਫੈਸਲਾ ਆਊਗਾ ਉਦੋਂ ਪਤਾ ਲੱਗੂਗਾ ਜੀ। ਅਮਰੀਕਾ ਦੇ ਵਿੱਚੋਂ ਇੱਕ ਬਹੁਤ ਵੱਡੀ ਖਬਰ ਜਿਹੜੀ ਉਹ ਅੱਜ ਆ ਰਹੀ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਇੱਕ ਬਹੁਤ ਹੀ ਕਰੀਬੀ, ਜਿਨ੍ਹਾਂ ਨੇ ਉਹਨਾਂ ਨੂੰ ਚੋਣਾਂ ਜਿੱਤਣ ਦੇ ਵਿੱਚ ਬੜੀ ਮਦਦ ਕਰਾਈ ਸੀਗੀ, ਉਹਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਸਵੇਰ ਤੋਂ ਖਬਰਾਂ ਚੱਲ ਰਹੀਆਂ ਸਨ ਕਿ ਜਿਹੜਾ ਇਹ ਨੌਜਵਾਨ ਚਾਰਲੀ ਕਿਰਕ ਆ, ਉਹਦੇ ਗੋਲੀ ਮਾਰੀ ਗਈ ਜਦੋਂ ਉਹ ਯੂਟਾ ਵੈਲੀ ਯੂਨੀਵਰਸਿਟੀ ਦੇ ਵਿੱਚ ਭਾਸ਼ਣ ਦੇ ਰਿਹਾ ਸੀ। ਇਸ ਮਾਮਲੇ ਦੇ ਵਿੱਚ ਕਈ ਵੀਡੀਓਜ਼ ਜਿਹੜੀਆਂ ਉਹ ਸਾਹਮਣੇ ਆਈਆਂ। ਉਹ ਕੁਰਸੀ ਤੇ ਬੈਠਾ ਭਾਸ਼ਣ ਦੇ ਰਿਹਾ ਸੀ ਜਦੋਂ ਇੱਕ ਗੋਲੀ ਉਹਦੀ ਧੌਣ 'ਚ ਆ ਕੇ ਇੱਥੇ ਕੁ ਲੱਗੀ ਹੈ ਤੇ ਨਾਲ ਹੀ ਖੂਨ ਵਗਣਾ ਸ਼ੁਰੂ ਹੋ ਗਿਆ, ਜਿਵੇਂ ਸਾਹ ਨਾਗਰ ਦੇ ਵਿੱਚ ਗੋਲੀ ਵੱਜੀ ਹੋਵੇ। ਤੇ ਉਸ ਤੋਂ ਬਾਅਦ ਵਿੱਚ ਖੁਦ ਰਾਸ਼ਟਰਪਤੀ ਟਰੰਪ ਨੇ ਆਪਣੇ ਟਰੁੱਥ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਇਹ ਜਾਣਕਾਰੀ ਦਿੱਤੀ ਕਿ ਉਹਦੀ ਮੌਤ ਹੋ ਚੁੱਕੀ ਹੈ। ਉਹਨਾਂ ਨੇ ਚਾਰਲੀ ਕਿਰਕ ਦੀ ਮੌਤ ਦੇ ਉੱਤੇ ਅੰਤਾਂ ਦਾ ਦੁੱਖ ਪ੍ਰਗਟਾਇਆ। ਉਹ ਕਹਿੰਦੇ ਇੱਕ ਬਹੁਤ ਵਧੀਆ ਨੌਜਵਾਨ ਚਾਰਲੀ ਕਿਰਕ ਮਰ ਚੁੱਕਾ ਆ ਤੇ ਉਹ ਕਹਿੰਦੇ ਵੀ ਸਮਝ ਨਹੀਂ ਸਕਦੇ ਤੁਸੀਂ ਕਿ ਉਹ ਕਿੰਨਾ ਨੌਜਵਾਨ ਜਿਹੜਾ ਸੀਗਾ, ਉਹ ਯੂਥ ਦੇ ਵਿੱਚ ਪਾਪੂਲਰ ਸੀਗਾ, ਅਮਰੀਕਾ ਦੇ ਵਾਸਤੇ ਉਹ ਕਿੰਨਾ ਚੰਗਾ ਸੀਗਾ, ਬਹੁਤ ਹੀ ਉਹ ਪਿਆਰ ਉਹਨੂੰ ਕੀਤਾ ਜਾਂਦਾ ਸੀਗਾ, ਸਪੈਸ਼ਲੀ ਉਹ ਕਹਿੰਦੇ ਮੇਰੇ ਵੱਲੋਂ, ਤੇ ਹੁਣ ਉਹ ਸਾਡੇ ਵਿਚਕਾਰ ਨਹੀਂ ਰਿਹਾ। ਸੋ ਉਹਨਾਂ ਨੇ ਖੁਦ ਚਾਰਲੀ ਕਿਰਕ ਦੀ ਮੌਤ ਦੀ ਜਾਣਕਾਰੀ ਦਿੱਤੀ ਹੈ। ਹੁਣ ਇਸ ਇੰਸੀਡੈਂਟ ਦੀਆਂ ਜਿਹੜੀਆਂ ਵੀਡੀਓ ਘੁੰਮ ਰਹੀਆਂ, ਇੱਕ ਤਾਂ ਉਹੀ ਜਿਹੜੀ ਕਿ ਮੈਂ ਦੱਸਿਆ ਕਿ ਉਹਦੇ ਗੋਲੀ ਵੱਜਦੀ ਆ, ਗੋਲੀ ਕਿਹਨੇ ਮਾਰੀ ਹੈ ਇਹਦੇ ਬਾਰੇ ਅੱਡ ਅੱਡ ਹਜੇ ਧਾਰਨਾਵਾਂ ਚੱਲ ਰਹੀਆਂ ਆ। ਇੱਕ ਨਾਲੇ ਵੀਡੀਓ ਜਿਹੜੀ ਆ ਉਹ ਬਾਹਰ ਆਈ ਸੀ ਕਿ ਇੱਕ ਬਜ਼ੁਰਗ ਜਿਹੜਾ ਆ, ਗੋਰਾ ਬਜ਼ੁਰਗ, ਉਹਨੂੰ ਪੁਲਿਸ ਨੇ ਕਾਬੂ ਕੀਤਾ ਹੋਇਆ ਆ। ਉਹ ਨਾਲ ਵੀਡੀਓ ਇਹ ਕਹਿ ਕੇ ਘੁਮਾਈ ਜਾ ਰਹੀ ਆ ਵੀ ਇਹਨੇ ਇਹ ਗੋਲੀ ਚਲਾਈ ਆ, ਪਰ ਦੂਜੇ ਪਾਸੇ ਯੂਨੀਵਰਸਿਟੀ ਦੇ ਜਿਹੜੇ ਬੁਲਾਰੇ ਨੇ ਜਾਂ ਪੁਲਿਸ ਦੇ ਬੁਲਾਰੇ ਨੇ ਉਹ ਇਸ ਗੱਲ ਤੋਂ ਇਨਕਾਰ ਕਰ ਰਹੇ ਆ ਕਿ ਹਾਲੇ ਉਹਨਾਂ ਨੇ ਕੋਈ ਵੀ ਸਸਪੈਕਟ ਜਿਹੜਾ ਫੜਿਆ ਨਹੀਂ ਆ, ਕਥਿਤ ਦੋਸ਼ੀ ਦੀ ਭਾਲ ਜਾਰੀ ਆ। ਇਹ ਸਮਝਿਆ ਜਾ ਰਿਹਾ ਕਿ ਯੂਨੀਵਰਸਿਟੀ ਦੇ ਕਿਸੇ ਉੱਚੀ ਬਿਲਡਿੰਗ ਤੋਂ ਦੂਰੋਂ ਸਨਾਈਪਰ ਦੇ ਨਾਲ ਇਹ ਗੋਲੀ ਜਿਹੜੀ ਆ ਸਨਾਈਪਰ ਗਨ ਦੇ ਨਾਲ ਮਾਰੀ ਗਈ ਹੈ। ਸੋ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਹੋਰ ਜਾਣਕਾਰੀ ਬਾਹਰ ਆ ਸਕਦੀ ਹੈ। ਚਾਰਲੀ ਕਿਰਕ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਵਿਅਕਤੀ ਸੀ, ਉਹ ਨੌਜਵਾਨ ਸੀ। ਬੇਸ਼ੱਕ ਉਹ ਆਪ ਕਾਲਜ ਦੇ ਵਿੱਚ ਕਦੇ ਨਹੀਂ ਗਿਆ, ਡਰੋਪ ਆਊਟ ਹੋ ਗਿਆ ਸੀਗਾ, ਪਰ ਉਹਦੀ ਕਾਲਜ ਯੂਨੀਵਰਸਿਟੀ ਦੇ ਵਿੱਚ ਪਹੁੰਚ ਬੜੀ ਸੀਗੀ। ਇੱਕ ਕੰਜ਼ਰਵੇਟਿਵ ਯਾਨੀ ਕਿ ਸੱਜੇ ਪੱਖੀ ਸੋਚ ਦਾ ਧਾਰਨੀ ਸੀਗਾ। ਮੁਸਲਮਾਨਾਂ ਦੇ ਬਾਰੇ, ਖੱਬੇ ਪੱਖੀਆਂ ਦੇ ਬਾਰੇ ਉਹ ਬੜੇ ਤਿੱਖੇ ਬਿਆਨ ਦਿੰਦਾ ਹੁੰਦਾ ਸੀਗਾ, ਜੇਕਰ ਤੁਸੀਂ ਉਹਦਾ ਟਵੀਟ ਚੈੱਕ ਕਰੋ ਤਾਂ। ਸੋ ਉਹਦੇ ਮਗਰ ਜਿਹੜੀ ਨੌਜਵਾਨੀ ਆ ਉਹ ਕਾਫੀ ਲੱਗਦੀ ਸੀ, ਸਪੈਸ਼ਲ ਉਹ ਨੌਜਵਾਨੀ ਜਿਹੜੀ ਕਿ ਰਾਈਟ ਵਿੰਗ ਪੱਖੀ ਝੁਕਾਅ ਰੱਖਦੀ ਆ। ਇਸ ਵੇਲੇ ਸਮਝਿਆ ਜਾਂਦਾ ਕਿ ਅਮਰੀਕਾ ਦੇ ਕਾਲਜਸ ਦੇ ਵਿੱਚ ਅਤੇ ਯੂਨੀਵਰਸਿਟੀ ਦੇ ਵਿੱਚ ਖੱਬੇ ਪੱਖੀਆਂ ਦਾ ਜ਼ਿਆਦਾ ਪ੍ਰਭਾਵ ਆ। ਸੋ ਇਹ ਨੌਜਵਾਨ ਜਿਹੜਾ ਚਾਰਲੀ ਕਿਰਕ ਆ, ਬਰਾਬਰ ਦੀ ਧਿਰ ਜਿਹੜੀ ਆ ਖੜ੍ਹੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਸੋ ਜਿਹੜੇ ਸੱਜੇ ਪੱਖੀ ਨੇ, ਰਾਈਟ ਵਿੰਗਰਸ ਨੇ, ਉਹਨਾਂ ਨੂੰ ਕਾਲਜਸ ਯੂਨੀਵਰਸਿਟੀ ਦੇ ਵਿੱਚ ਮਜ਼ਬੂਤ ਕਰ ਰਿਹਾ ਸੀਗਾ ਤੇ ਇਹਦੀ ਕੈਂਪੇਨ ਦੇ ਨਾਲ ਬਹੁਤ ਸਾਰੇ ਲੋਕਾਂ ਦਾ ਝੁਕਾਅ ਟਰੰਪ ਵੱਲ ਹੋਇਆ ਤੇ ਟਰੰਪ ਨੂੰ ਜਿਤਾਉਣ ਦੇ ਵਿੱਚ, ਨੌਜਵਾਨ ਵੋਟਾਂ ਪਾਉਣ ਦੇ ਵਿੱਚ, ਖਾਸ ਕਰਕੇ ਰੰਗਦਾਰ ਲੋਕੀ ਜਿਹੜੇ ਨੌਜਵਾਨ ਨੇ ਉਹਨਾਂ ਦੀਆਂ ਵੋਟਾਂ ਪਾਉਣ ਦੇ ਵਿੱਚ ਚਾਰਲੀ ਕਿਰਕ ਦਾ ਬਹੁਤ ਵੱਡਾ ਯੋਗਦਾਨ ਦੱਸਿਆ ਜਾ ਰਿਹਾ ਹੈ। ਤਾਂ ਹੀ ਉਹਦੀ ਮੌਤ ਨੂੰ ਟਰੰਪ ਨੇ ਇੱਕ ਬਹੁਤ ਵੱਡਾ ਨਿੱਜੀ ਘਾਟਾ ਵੀ ਦੱਸਿਆ ਆ। ਸੋ ਇਸ ਦੇ ਨਾਲ ਹੀ ਓਬਾਮਾ, ਜਿਹੜੇ ਕਿ ਸਾਬਕਾ ਰਾਸ਼ਟਰਪਤੀ ਨੇ ਅਮਰੀਕਾ ਦੇ, Canada ਦੇ ਜਿਹੜੇ ਆਗੂ ਨੇ ਸਾਡੇ ਪੀਅਰ ਪੋਲੀਐਵ, ਉਹਨਾਂ ਨੇ ਇਸ ਮੌਤ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ। ਹੋਰ ਵੀ ਬਹੁਤ ਸਾਰੇ ਜਿਹੜੇ ਦੁਨੀਆ ਦੇ ਲੀਡਰ ਨੇ ਵੱਡੇ, ਉਹਨਾਂ ਨੇ ਇਸ ਕਤਲ ਦੀ ਨਿਖੇਧੀ ਕੀਤੀ ਹੈ ਕਿ ਇਹ ਜਿਹੜਾ ਕਤਲ ਜਿਹੜਾ ਇੱਕ ਰਾਜਸੀ ਕਤਲ ਆ, ਨਹੀਂ ਹੋਣਾ ਚਾਹੀਦਾ। ਸੋ ਇਹ ਕਤਲ ਜਿਹੜਾ ਆ ਕਿਹਨੇ ਕੀਤਾ, ਕਿਉਂ ਕਰਵਾਇਆ, ਇਹਦੇ ਬਾਰੇ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਚੱਲ ਰਹੀਆਂ ਆ। ਤੇ ਤੁਹਾਨੂੰ ਯਾਦ ਹੋਣਾ ਕਿ ਚੋਣਾਂ ਤੋਂ ਪਹਿਲਾਂ ਡੋਨਲਡ ਟਰੰਪ ਦੇ ਉੱਤੇ ਵੀ ਇੱਕ ਇਹੋ ਜਿਹਾ ਹਮਲਾ ਹੋਇਆ ਸੀ, ਗੋਲੀ ਉਹਨਾਂ ਦੇ ਨਾਲ ਕੰਨ ਨਾਲ ਖਹਿ ਕੇ ਜਿਹੜੀ ਆ ਚਲੀ ਗਈ ਸੀਗੀ, ਪਰ ਚਾਰਲੀ ਕਿਰਕ ਜਿਹੜਾ ਉਹਨਾਂ ਵਾਂਗੂ ਖੁਸ਼ਕਿਸਮਤ ਨਹੀਂ ਨਿਕਲਿਆ, ਗੋਲੀ ਉਹਦੀ ਸਿੱਧੀ ਧੌਣ 'ਤੇ ਲੱਗੀ ਹੈ ਤੇ ਉਸ ਕੁਝ ਦੇਰ ਬਾਅਦ ਉਹਦੀ ਮੌਤ ਹੋ ਗਈ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਨੇਪਾਲ ਦੀ ਵੀ ਨੇਪਾਲ ਦੇ ਵਿੱਚ ਜੋ ਹੋ ਰਿਹਾ, ਆਪਾਂ ਸਾਰੇ ਵੀਡੀਓਜ਼ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਜਾਂ ਰਵਾਇਤੀ ਮੀਡੀਆ ਦੇ ਵਿੱਚ, ਕਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਦਫ਼ਤਰ ਦੇ ਅਧਿਕਾਰੀ ਜਿਹੜੇ ਨੇ ਜਾਂ ਸਟਾਫ ਆ ਜਾਂ ਉਹਨਾਂ ਦੇ ਪਰਿਵਾਰ ਦੇ ਜੀਅ ਆ, ਹੈਲੀਕਾਪਟਰਾਂ ਦੇ ਨਾਲ ਕੱਢੇ ਜਾ ਰਹੇ ਆ, ਮੰਤਰੀਆਂ ਦੇ ਮੂੰਹਾਂ ਤੇ ਕਾਲਕ ਮਲੀ ਜਾ ਰਹੀ ਆ, ਮੰਤਰੀ ਸੜਕਾਂ ਤੇ ਭਜਾ ਭਜਾ ਕੇ ਕੁੱਟੇ ਜਾ ਰਹੇ ਆ, ਪਾਰਲੀਮੈਂਟ ਭਵਨ ਨੂੰ ਅੱਗ ਲਾ ਦਿੱਤੀ ਗਈ ਆ। ਸੋ ਇਸ ਸਾਰੇ ਦੇ ਦਰਮਿਆਨ ਜਿਹੜਾ ਕਿਹਾ ਜਾ ਰਿਹਾ ਕਿ ਜੈਨ ਜ਼ੀ ਜਿਹੜੀ ਹੈ ਜੀ, ਉਹਨਾਂ ਨੇ ਮਤਲਬ ਕਿ ਨਵੀਂ ਜਨਰੇਸ਼ਨ ਨੇ, ਨੌਜਵਾਨਾਂ ਨੇ ਇਹ ਬਦਲਾਅ ਜਿਹੜਾ ਲੈ ਕੇ ਆਂਦਾ ਆ। ਤੇ ਇਹ ਕਿਹਾ ਜਾ ਰਿਹਾ ਕਿ ਜਿਹੜਾ ਸੋਸ਼ਲ ਮੀਡੀਆ ਐਪਸ ਦੇ ਉੱਤੇ ਪਾਬੰਦੀ ਲਾਈ ਗਈ ਸੀ ਨੇਪਾਲ ਸਰਕਾਰ ਵੱਲੋਂ, ਉਹਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ ਆ। ਸੋ ਅਸੀਂ ਵਿਸਥਾਰ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਬੇਸ਼ੱਕ ਜਿਹੜੀ ਅੱਗ ਭੜਕਾਈ ਆ ਉਹ ਨੌਜਵਾਨਾਂ ਦੇ ਵਿੱਚ ਸੋਸ਼ਲ ਮੀਡੀਆ ਐਪਸ ਤੇ ਪਾਬੰਦੀ ਨੇ ਭੜਕਾਈ ਆ, ਪਰ ਇਹ ਟ੍ਰਿਗਰ ਪੁਆਇੰਟ ਸੀਗਾ, ਅਸਲੀ ਕਾਰਨ ਨਹੀਂ ਸੀਗਾ। ਅਸਲੀ ਕਾਰਨ ਨੇਪਾਲ ਨੂੰ ਹਿੰਦੂ ਰਾਸ਼ਟਰ ਬਣਾਉਣਾ, ਬਣਾਉਣ ਦੀਆਂ ਕੋਸ਼ਿਸ਼ਾਂ ਕਰਨੀਆਂ ਅਤੇ ਇਹਦੇ ਵਿਰੋਧੀਆਂ ਵਿਚਾਲੇ ਜਿਹੜੇ ਨਹੀਂ ਚਾਹੁੰਦੇ ਸੀ ਵੀ ਹਿੰਦੂ ਰਾਸ਼ਟਰ ਬਣੇ, ਉਹਨਾਂ ਦੇ ਵਿਚਾਲੇ ਟਕਰਾਅ ਆ। ਸੋ ਇਹ ਮਾਮਲਾ ਜਾਤੀ ਟਕਰਾਅ ਦਾ ਸੀ, ਜਿਹਦੇ ਵਿੱਚ ਇੱਕ ਪਾਸੇ ਬ੍ਰਾਹਮਣ ਸੀਗੇ ਜਿਹੜੇ ਚਾਹੁੰਦੇ ਸੀਗੇ ਕਿ ਨੇਪਾਲ ਮੁੜ ਹਿੰਦੂ ਰਾਸ਼ਟਰ ਬਣ ਜਾਵੇ। ਦੋ ਹਜ਼ਾਰ ਅੱਠ ਤੱਕ ਨੇਪਾਲ ਹਿੰਦੂ ਰਾਸ਼ਟਰ ਹੀ ਰਿਹਾ। ਉਸ ਤੋਂ ਬਾਅਦ ਜਿਹੜੇ ਆ ਖੱਬੇ ਪੱਖੀਆਂ ਦੀ ਪ੍ਰਚੰਡਾ ਉਹਨਾਂ ਦੀ ਮਾਓਵਾਦੀਆਂ ਦੀ ਸਰਕਾਰ ਆਈ, ਉਹਨਾਂ ਨੇ ਨੇਪਾਲ ਨੂੰ ਇੱਕ ਧਰਮ ਨਿਰਪੱਖ ਲੋਕਤੰਤਰ ਗਰਦਾਨ ਦਿੱਤਾ ਸੀਗਾ। ਇੱਥੇ ਜਿਹੜੀ ਰਾਜਾਸ਼ਾਹੀ ਸੀਗੀ, ਹਿੰਦੂ ਰਾਸ਼ਟਰ ਸੀਗਾ, ਉਹਦਾ ਅੰਤ ਕਰ ਦਿੱਤਾ ਸੀਗਾ। ਪਰ ਫਿਰ ਵੀ ਜਿਹੜੇ ਉੱਥੋਂ ਦੇ ਬਹੁ ਗਿਣਤੀ ਹਿੰਦੂ ਆ, ਉਹ ਚਾਹੁੰਦੇ ਆ ਕਿ ਨੇਪਾਲ ਦੁਬਾਰਾ ਹਿੰਦੂ ਰਾਸ਼ਟਰ ਬਣੇ। ਇਹਦੇ ਵਿੱਚ ਜਿਹੜੀ ਭਾਰਤੀ ਆਰ ਐਸ ਐਸ ਆ, ਭਾਰਤ ਦੇ ਸੰਘੀ ਆ, ਭਾਰਤ ਦੀ ਮੋਦੀ ਸਰਕਾਰ ਆ, ਉਹ ਬਕਾਇਦਾ ਯੋਗਦਾਨ ਪਾ ਰਹੇ ਸੀਗੇ। ਉਹ ਕਾਫੀ ਉੱਥੇ ਜ਼ੋਰ ਲਾ ਰਹੇ ਸੀਗੇ ਕਿ ਨੇਪਾਲ ਇੱਕ ਵਾਰੀ ਫਿਰ ਹਿੰਦੂ ਰਾਸ਼ਟਰ ਬਣ ਜਾਵੇ। ਦੂਜੇ ਪਾਸੇ ਜਿਹੜੇ ਗੁਰੰਗ ਅਤੇ ਮਧੇਸ਼ੀ ਉੱਥੇ ਕਬੀਲੇ ਹੈਗੇ ਆ ਪੁਰਾਣੇ, ਉਹ ਇਸ ਗੱਲ ਦਾ ਵਿਰੋਧ ਕਰ ਰਹੇ ਸੀਗੇ। ਸੋ ਉਸੇ ਵਿਰੋਧ ਦੇ ਵਿੱਚੋਂ ਹੀ ਸਾਰੀ ਕੁਛ ਨਿਕਲਿਆ, ਕਿਉਂਕਿ ਜਿਹੜੇ ਉੱਥੋਂ ਦੇ ਪ੍ਰਧਾਨ ਮੰਤਰੀ ਖੜਗ ਪ੍ਰਸਾਦ ਦਾ ਸ਼ਰਮਾ ਓਲੀ, ਕੇ ਪੀ ਸ਼ਰਮਾ ਓਲੀ ਨੂੰ ਛੋਟਾ ਨਾਮ ਕਿਹਾ ਜਾਂਦਾ, ਉਹ ਚਾਹੁੰਦੇ ਸੀ ਵੀ ਹਿੰਦੂ ਰਾਸ਼ਟਰ ਬਣ ਜਾਵੇ। ਜਿਹੜੀ ਉਹਨਾਂ ਦੀ ਸੋਚ ਸੀਗੀ ਉਹ ਜਿਹੜੀ ਆ ਹਿੰਦੂ ਪੱਖੀ ਸੀਗੀ। ਅਤੇ ਦੂਜੇ ਪਾਸੇ ਜਿਹੜੇ ਆ ਕਬਾਇਲੀਆਂ ਦੇ ਆਗੂ ਸੁਦਨ ਗੁਰੁੰਗ ਅਤੇ ਬਾਲੇਨ ਸ਼ਾਹ, ਜਿਹਨੂੰ ਬਲੇਂਦਰ ਸ਼ਾਹ ਵੀ ਕਿਹਾ ਜਾਂਦਾ, ਨੇਪਾਲ ਦਾ ਮੇਅਰ ਵੀ ਆ ਉਹ, ਅਤੇ ਉਹ ਦੂਜੇ ਪਾਸੇ ਸੀਗੇ ਜਿਹੜੇ ਚਾਹੁੰਦੇ ਸੀ ਕਿ ਨਹੀਂ, ਇਹ ਹਿੰਦੂ ਰਾਸ਼ਟਰ ਨਹੀਂ ਬਣਨਾ ਚਾਹੀਦਾ। ਸੋ ਇਸ ਮਾਮਲੇ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀਗਾ ਅਤੇ ਨੇਪਾਲ ਦੇ ਵਿੱਚ ਇੱਕ ਹਿੰਦੂ ਸਵੈਮ ਸੇਵੀ ਸੰਘ ਬਣਾਇਆ ਗਿਆ, ਜਿਹਨੂੰ ਐਚ ਐਸ ਐਸ ਕਹਿੰਦੇ ਆ। ਜਿਵੇਂ ਭਾਰਤ ਵਿੱਚ ਆਰ ਐਸ ਐਸ ਆ, ਉਵੇਂ ਹੀ ਐਚ ਐਸ ਐਸ ਬਣਾਈ ਗਈ ਸੀ। ਇਹ ਆਰ ਐਸ ਐਸ ਵਾਲੇ ਜਾ ਕੇ ਉੱਥੇ ਐਚ ਐਸ ਐਸ ਨੂੰ ਸਪੋਰਟ ਵੀ ਦਿੰਦੇ ਸੀਗੇ। ਭਾਰਤੀ ਚੈਨਲਾਂ ਵੱਲੋਂ ਵੀ ਐਚ ਐਸ ਐਸ ਨੂੰ ਬਹੁਤ ਮਾਨਤਾ ਦੇ ਕੇ ਚਮਕਾਇਆ ਗਿਆ ਸੀਗਾ ਅਤੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪ੍ਰਧਾਨ ਮੰਤਰੀ ਓਲੀ ਇਹਦਾ ਸਮਰਥਨ ਕਰਦੇ ਸੀਗੇ। ਹੁਣ ਹੋਇਆ ਕੀ ਕਿ ਗੁਰੰਗ ਅਤੇ ਮਧੇਸ਼ੀ ਜਾਤੀ ਦੇ ਲੋਕਾਂ ਨੇ ਇਕੱਠੇ ਹੋ ਕੇ ਇਹਦੇ ਉਲਟ ਇੱਕ ਅੰਦੋਲਨ ਸ਼ੁਰੂ ਕੀਤਾ। ਇਹਨੂੰ ਹਾਮੀ ਨੇਪਾਲ ਦਾ ਜਿਹੜਾ ਆ ਉਹ ਨਾਂ ਦਿੱਤਾ ਗਿਆ। ਇਹ ਨੇਪਾਲ ਪੱਖੀ ਜਿਹੜੇ ਲੋਕ ਸੀਗੇ, ਇਹਨਾਂ 'ਚ ਨੌਜਵਾਨਾਂ ਦੀ ਵੱਡੀ ਗਿਣਤੀ ਸੀਗਾ। ਜਿਹੜਾ ਨੌਜਵਾਨ ਸੁਦਨ ਗੁਰੁੰਗ, ਉਹਦੀ ਆਪਣੀ ਉਮਰ ਛੱਤੀਆਂ ਕੁ ਸਾਲਾਂ ਦੀ ਸੀ। ਨੌਜਵਾਨ ਉਹਦੀ ਬਹੁਤ ਸੁਣਦੇ ਸੀਗੇ। ਸੋ ਉਹ ਇਸ ਗੱਲ ਦਾ ਵਿਰੋਧ ਕਰ ਰਹੇ ਸੀਗੇ। ਸੋ ਹਾਮੀ ਨੇਪਾਲ ਜਿਹੜੀ ਆ ਵੀਹ ਸੌ ਵੀਹ ਦੇ ਵਿੱਚ ਸੰਸਥਾ ਤਿਆਰ ਕੀਤੀ ਗਈ ਸੀਗੀ ਅਤੇ ਇਹ ਵਿਰੋਧ ਕਰ ਰਹੇ ਸੀਗੇ ਵੀ ਆਪਾਂ ਹਿੰਦੂ ਰਾਸ਼ਟਰ ਨਹੀਂ ਬਣਨ ਦੇਣਾ। ਜਦੋਂ ਇਹ ਸਾਰਾ ਕੁਛ ਅੰਦੋਲਨ ਭਖਿਆ, ਗਰਮਾਈ ਹੋਣ ਲੱਗੀ ਆ, ਪੁਲਿਸ ਦੀ ਗੋਲੀ ਦੇ ਨਾਲ ਕੁਝ ਨੌਜਵਾਨ ਮਾਰੇ ਗਏ ਆ, ਜਿਹੜਾ ਸੁਦਨ ਗੁਰੁੰਗ ਸੀਗਾ ਉਹ ਪਰੇ ਹੋ ਗਿਆ। ਉਹ ਕਹਿੰਦਾ ਵੀ ਨਹੀਂ, ਮੈਂ ਹਾਮੀ ਨੇਪਾਲ ਤੋਂ ਪਰੇ ਹੁੰਦਾ ਆ, ਨੁਕਸਾਨ ਹੋਣ ਲੱਗਾ ਨੌਜਵਾਨੀ ਦਾ। ਉਸ ਵੇਲੇ ਜਿਹੜਾ ਬਲੇਂਦਰ ਸ਼ਾਹ ਸੀ, ਜਿਹਨੂੰ ਕਿ ਨੌਜਵਾਨ ਬਲੇਨ ਸ਼ਾਹ ਵੀ ਕਹਿੰਦੇ ਆ, ਨੌਜਵਾਨ ਆ ਇਹ ਵੀ, ਸੋ ਉਹਨੇ ਕਮਾਂਡ ਹਾਮੀ ਨੇਪਾਲ ਦੀ ਆਪਣੇ ਹੱਥਾਂ ਦੇ ਵਿੱਚ ਲੈ ਲਈ ਅਤੇ ਉਹ ਜਿਹੜਾ ਆ ਹਿੰਦੂ ਰਾਸ਼ਟਰ ਦਾ, ਹਿੰਦੂ ਸਵੈਮ ਸੇਵਕ ਸੰਘ ਦਾ ਅਤੇ ਭਾਰਤ ਦਾ ਕੱਟੜ ਵਿਰੋਧੀ ਆ। ਉਹਨੇ ਨੇਪਾਲ ਦੇ ਸੱਭਿਆਚਾਰ ਦੀ ਰਾਖੀ ਦਾ ਜਿਹੜਾ ਜਿੰਮਾ ਚੱਕਿਆ ਹੋਇਆ ਆ। ਇਸ ਵਾਸਤੇ ਕਾਠਮੰਡੂ ਦੇ ਵਿੱਚ ਭਾਰਤੀ ਫਿਲਮਾਂ ਡਰਾਮਿਆਂ 'ਤੇ ਵੀ ਪਾਬੰਦੀ ਉਹਨੇ ਲਾਈ ਹੋਈ ਆ। ਆਪਣੇ ਮੇਅਰ ਦੇ ਦਫ਼ਤਰ ਦੇ ਵਿੱਚ ਉਹਨੇ ਗ੍ਰੇਟਰ ਨੇਪਾਲ ਦਾ ਨਕਸ਼ਾ ਵੀ ਟੰਗਿਆ ਹੋਇਆ, ਜਿਹਦੇ ਵਿੱਚ ਭਾਰਤੀ ਇਲਾਕੇ ਵੀ ਗ੍ਰੇਟਰ ਨੇਪਾਲ ਦਾ ਹਿੱਸਾ ਦਿਖਾਏ ਗਏ ਆ। ਉਹਦਾ ਮੰਨਣਾ ਆ ਕਿ ਸਿੱਕਮ, ਉੱਤਰਾਖੰਡ ਅਤੇ ਨੇਪਾਲ ਦੇ ਨਾਲ ਲੱਗਦੇ ਹੋਰ ਭਾਰਤੀ ਇਲਾਕੇ ਨੇਪਾਲ ਦਾ ਹਿੱਸਾ ਆ, ਇਹ ਅਸੀਂ ਭਾਰਤ ਤੋਂ ਵਾਪਸ ਲੈਣੇ ਆ, ਇਹਨੂੰ ਗ੍ਰੇਟਰ ਨੇਪਾਲ ਯਾਨੀ ਕਿ ਵੱਡਾ ਨੇਪਾਲ ਬਣਾਉਣਾ ਆ। ਸੋ ਇਹਨੂੰ ਹੁਣ ਨੇਪਾਲ ਦੇ ਵੱਡੇ ਨਵੇਂ ਪ੍ਰਧਾਨ ਮੰਤਰੀ ਵਜੋਂ ਦੇਖਿਆ ਜਾ ਰਿਹਾ ਆ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਐਚ ਐਸ ਐਸ ਦੇ ਉੱਤੇ ਇਹ ਪਾਬੰਦੀ ਜਿਹੜੀ ਆ ਲਾਊਗਾ। ਹੁਣ ਇਹਦੇ ਨਾਲ ਇਹ ਹੋ ਗਿਆ ਕਿ ਭਾਰਤ ਦੇ ਗੁਆਂਢ ਇੱਕ ਹੋਰ ਦੁਸ਼ਮਣ ਮੁਲਕ ਜਿਹੜਾ ਆ ਉਹ ਆ ਰਿਹਾ ਆ। ਸ਼੍ਰੀਲੰਕਾ, ਪਾਕਿਸਤਾਨ, ਬੰਗਲਾਦੇਸ਼ ਅਤੇ ਹੁਣ ਜਿਹੜਾ ਜੀ ਉਹ ਆਪਾਂ ਕਹਿ ਸਕਦੇ ਹਾਂ ਕਿ ਨੇਪਾਲ ਵੀ ਹੋਰ ਹੱਥਾਂ ਵਿੱਚ ਜਾ ਰਿਹਾ ਆ। ਇਹਦੇ ਵਿੱਚ ਦੋ ਰਾਵਾਂ ਨਹੀਂ ਕਿ ਇਹਨਾਂ ਦੇ ਪਿੱਛੇ, ਹਾਮੀ ਨੇਪਾਲ ਪਿੱਛੇ, ਇਹਨਾਂ ਨੌਜਵਾਨਾਂ ਪਿੱਛੇ ਸੀ ਆਈ ਏ, ਅਮਰੀਕਨ ਜਿਹੜੀ ਖੁਫੀਆ ਏਜੰਸੀ, ਉਹਦਾ ਹੱਥ ਦੇਖਿਆ ਜਾ ਰਿਹਾ ਆ ਅਤੇ ਕੁੱਲ ਮਿਲਾ ਕੇ ਗੱਲ ਖੁੱਲ੍ਹ ਕੇ ਕਹੀ ਜਾ ਰਹੀ ਆ। ਸੋ ਨੇਪਾਲ ਦੀ ਮੌਜੂਦਾ ਹਾਲਤ ਦੀ ਜੜ੍ਹ ਜਿਹੜੀ ਉਹ ਇਹੀ ਆ ਕਿ ਨੇਪਾਲ ਨੂੰ ਮੁੜ ਕੇ ਹਿੰਦੂ ਰਾਸ਼ਟਰ ਬਣਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀਗੀਆਂ। ਉੱਥੋਂ ਦੇ ਜਿਹੜੇ ਕਬੀਲਿਆਂ ਦੇ ਲੋਕ ਨੇ ਉਹ ਚਾਹੁੰਦੇ ਨਹੀਂ ਸੀਗੇ ਅਤੇ ਉਹਨਾਂ ਨੇ ਇੱਕ ਤਰੀਕੇ ਦੇ ਨਾਲ ਨੇਪਾਲ ਦੇ ਵਿੱਚੋਂ ਹਿੰਦੂ ਰਾਸ਼ਟਰ ਦੀ ਜੜ੍ਹ ਮੁੜ ਕੇ ਫੇਰ ਪੁੱਟ ਸੁੱਟੀ ਆ। ਜਿਹੜੀ ਗੱਲ ਨੇਪਾਲੀਆਂ ਨੂੰ ਬਹੁਤ ਜਲਦੀ ਸਮਝ ਆ ਗਈ, ਉਹ ਹਜੇ ਭਾਰਤੀਆਂ ਨੂੰ ਹੁਣ ਤੱਕ ਵੀ ਸਮਝ ਨਹੀਂ ਆ ਰਹੀ। ਖਾਸ ਕਰਕੇ ਪੰਜਾਬੀਆਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਆ ਕਿ ਨੇਪਾਲ ਦੀ ਮੌਜੂਦਾ ਹਾਲਤ ਦੇ ਵਿੱਚ ਉਹ ਦੇਖਣਾ ਚਾਹੀਦਾ ਕਿ ਉਹਦਾ ਪ੍ਰੋਬਲਮ ਦੀ ਜੜ੍ਹ ਕਿੱਥੇ ਆ ਤੇ ਇਹ ਸਮੱਸਿਆਵਾਂ ਕਿੱਥੇ ਲੁਕੀਆਂ ਹੋਈਆਂ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਪਟਿਆਲਾ ਸੈਂਟਰਲ ਜੇਲ੍ਹ ਦੀ, ਜਿੱਥੇ ਅੱਜ ਤਿੰਨ ਬੁੱਚੜ ਪੁਲਿਸ ਅਧਿਕਾਰੀਆਂ ਦੀ ਕੁੱਟਮਾਰ ਕੀਤੀ ਗਈ ਹੈ। ਤੁਹਾਨੂੰ ਯਾਦ ਹੋਣਾ ਨਵੰਬਰ ਵੀਹ ਸੌ ਬਾਈ ਦੇ ਵਿੱਚ ਇੱਕ ਸਰਕਾਰੀ ਸੰਦ ਸ਼ਿਵ ਸੈਨਾ ਦਾ ਆਗੂ ਸੁਧੀਰ ਸੂਰੀ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀਗਾ। ਇਸ ਮਾਮਲੇ ਦੇ ਵਿੱਚ ਉਹਨੂੰ ਸੋਧਾ ਲਾਉਣ ਵਾਲੇ ਭਾਈ ਸੰਦੀਪ ਸਿੰਘ ਉਰਫ ਸਨੀ ਨੂੰ ਜਿਹੜਾ ਆ ਉਹ ਕੈਦ ਹੋ ਗਈ ਸੀਗੀ। ਉਹ ਪਟਿਆਲਾ ਜੇਲ੍ਹ ਦੇ ਵਿੱਚ ਨਜ਼ਰਬੰਦ ਆ। ਦੂਜੇ ਪਾਸੇ ਬਦਨਾਮ ਪੁਲਿਸ ਆਫੀਸਰ ਇੰਦਰਜੀਤ ਸਿੰਘ ਬਿਲਕੁਲ ਖੱਬੇ, ਵਿਚਾਲੇ ਸੂਬਾ ਸਿੰਘ ਅਤੇ ਤੀਜਾ ਗੁਰਬਚਨ ਸਿੰਘ, ਜਿਹੜੇ ਕਿ ਅੱਡ ਅੱਡ ਅਹੁਦਿਆਂ ਦੇ ਉੱਤੇ ਕੋਈ ਡੀ ਐਸ ਪੀ ਸੀ, ਕੋਈ ਇੰਸਪੈਕਟਰ ਸੀ। ਇਹਨਾਂ ਨੇ ਆਪਣੇ ਰਾਜ ਦੇ ਵਿੱਚ Punjab ਦੀ ਜਵਾਨੀ ਦਾ ਜਿਹੜਾ ਆ ਬਹੁਤ ਘਾਣ ਕੀਤਾ। ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ, ਉਹਨਾਂ ਦੇ ਝੂਠੇ ਮੁਕੱਦਮੇ ਪਾਏ। ਇਹ ਵੀ ਅੱਡ ਅੱਡ ਕੇਸਾਂ ਦੇ ਵਿੱਚ ਪਟਿਆਲਾ ਸੈਂਟਰਲ ਜੇਲ੍ਹ ਦੇ ਵਿੱਚ ਨਜ਼ਰਬੰਦ ਆ ਤੇ ਇਹਨਾਂ ਦੇ ਇਹਨਾਂ ਦਾ ਕਟਾਪਾ ਜਿਹੜਾ ਜੀ ਕੀਤਾ ਗਿਆ ਇੱਕ ਪਾਈਪ ਦੇ ਨਾਲ, ਕਿਉਂਕਿ ਸਨੀ ਅਤੇ ਤਿੰਨੇ ਜਾਣੇ ਇੱਕੋ ਬੈਰਕ ਦੇ ਵਿੱਚ ਆ, ਇੱਕ ਹਾਈ ਸਿਕਿਉਰਿਟੀ ਬੈਰਕ, ਕਿਉਂਕਿ ਸਾਰਿਆਂ ਦੀ ਜਾਨ ਨੂੰ ਖਤਰਾ। ਅੱਡ ਅੱਡ ਕੋਠੀਆਂ ਦੇ ਵਿੱਚ ਨਜ਼ਰਬੰਦ ਸੀ, ਪਰ ਕਿਤੇ ਬਰਾਂਡੇ 'ਚ ਇਕੱਠੇ ਹੋ ਗਏ। ਉੱਥੇ ਪਏ ਪਾਈਪ ਦੇ ਨਾਲ ਭਾਈ ਸੰਦੀਪ ਸਿੰਘ ਵੱਲੋਂ ਉਹਨਾਂ 'ਤੇ ਅਟੈਕ ਕੀਤਾ ਗਿਆ। ਸੂਬਾ ਸਿੰਘ ਦੀ ਹਾਲਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਆ। ਦੂਜਿਆਂ ਦੋਹਾਂ ਦੇ, ਇੰਦਰਜੀਤ ਦੇ ਤੇ ਗੁਰਬਚਨ ਦੇ ਸਿਰ ਵਿੱਚ ਸੱਟਾਂ ਦੱਸੀਆਂ ਜਾ ਰਹੀਆਂ ਆ। ਇੱਕ ਸੀਨੀਅਰ ਜੇਲ੍ਹ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਨੇ ਭਾਈ ਸੰਦੀਪ ਸਿੰਘ ਉਰਫ ਸਨੀ ਦੇ ਖਿਲਾਫ ਧਾਰਾ ਤਿੰਨ ਸੌ ਸੱਤ ਦੇ ਅਧੀਨ ਮੁਕੱਦਮਾ ਦਰਜ ਕਰ ਲਿਆ ਆ ਤੇ ਹੁਣ ਉਹਦਾ ਰਿਮਾਂਡ ਲਿਆ ਜਾਊਗਾ। ਤੁਹਾਨੂੰ ਯਾਦ ਕਰਾ ਦਈਏ ਕਿ ਸੂਬਾ ਸਰਹੰਦ ਜਿਹੜਾ ਕਿ ਵਿਚਕਾਰ ਆ, ਇਹ ਸੂਬਾ ਸਿੰਘ ਦਾ ਨਾਂ ਸੀ, ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਹੁੰਦਾ ਸੀ ਕਿ ਜਿਵੇਂ ਉਹਨੇ ਸਿੱਖਾਂ ਦੇ ਜ਼ੁਲਮ ਕੀਤੇ ਆ, ਮੈਂ ਕਰੂੰਗਾ। ਮਾਝੇ ਦੇ ਵਿੱਚ ਤੇ ਹੋਰ ਇਲਾਕਿਆਂ ਦੇ ਵਿੱਚ ਇਹਨੇ ਅਨੇਕਾਂ ਨੌਜਵਾਨਾਂ ਦਾ ਘਾਣ ਕੀਤਾ, ਤਸ਼ੱਦਦ ਕੀਤਾ ਤੇ ਅੱਜ ਕੱਲ੍ਹ ਅੱਡ ਅੱਡ ਕੇਸਾਂ ਦੇ ਵਿੱਚ ਇਹ ਜੇਲ੍ਹ ਦੀ ਸਜ਼ਾ ਭੁਗਤ ਰਿਹਾ ਆ। ਖੱਬੇ ਵਾਲਾ ਇੰਦਰਜੀਤ ਸਿੰਘ ਅੰਗਰੇਜ਼ ਸਿੰਘ ਦੇ ਨਾਲ ਮਿਲ ਕੇ, ਰਾਜਜੀਤ ਹੁੰਦਲ ਦੇ ਨਾਲ ਮਿਲ ਕੇ, ਇੱਕੋ ਗਰੋਹ ਸੀਗਾ ਪੁਲਿਸ ਦੇ ਵਿੱਚ ਇਹਨਾਂ ਦਾ। ਇਹਨਾਂ ਨੇ ਬਹੁਤ ਮੁੰਡੇ ਕੁੱਟੇ ਮਾਰੇ ਆ, ਤਸ਼ੱਦਦ ਦਾ ਸ਼ਿਕਾਰ, ਝੂਠੇ ਕੇਸ ਤੇ ਇਹਨਾਂ ਦੀ ਆਮ ਗੱਲ ਸੀਗੀ। ਹੁਣ ਇਹਦੇ ਤੇ ਇਹਨੂੰ ਵੀਹ ਸੌ ਸਤਾਰਾਂ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਐਸ ਟੀ ਐਫ ਦੀ ਟੁਕੜੀ ਨੇ ਛਾਪੇ ਮਾਰੇ ਤੇ ਇਹਦੀਆਂ ਸਰਕਾਰੀ ਰਿਹਾਇਸ਼ਾਂ ਤੋਂ, ਫਗਵਾੜੇ ਤੇ ਜਲੰਧਰ ਤੋਂ ਬਹੁਤ ਸਾਰਾ ਨਸ਼ਾ, ਸਮੈਕ, ਹੈਰੋਇਨ ਵਗੈਰਾ, ਹਥਿਆਰ, ਗੋਲਾ ਬਰੂਦ ਬਰਾਮਦ ਕੀਤਾ ਗਿਆ ਸੀਗਾ। ਸੋ ਇਹਦਾ ਸਾਥੀ ਰਾਜਜੀਤ ਹੁੰਦਲ ਜਿਹੜਾ ਕਿ ਐਸ ਪੀ ਸੀਗਾ, ਇਹਨਾਂ ਦਾ ਗਰੋਹ ਦਾ ਮੁਖੀ, ਉਹ ਇਸ ਵੇਲੇ ਵੀ ਭਗੌੜਾ ਆ ਤੇ Punjab ਪੁਲਿਸ ਉਹਨੂੰ ਫੜਦੀ ਨਹੀਂ, ਪਤਾ ਹੀ ਆ ਇਹਨਾਂ ਨੂੰ ਕਿੱਥੇ ਹੈਗਾ ਆ। ਸੋ ਇਸ ਦੇ ਨਾਲ ਹੀ ਤੀਜਾ ਡੀ ਐਸ ਪੀ ਗੁਰਬਚਨ ਸਿੰਘ, ਜਿਹਨੂੰ ਕਿ ਹਾਲ ਹੀ ਦੇ ਵਿੱਚ ਪਿਛਲੇ ਸਾਲ ਉੱਨੀ ਸੌ ਬਾਨਵੇਂ ਦੇ ਨਾਲ ਸੰਬੰਧਿਤ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ। ਹੁਣ ਇਸ ਖਬਰ ਦੇ ਨਾਲ ਉਹ ਲੋਕ ਜਿਨ੍ਹਾਂ ਦੇ ਉੱਤੇ ਪੁਲਿਸੀਆ ਤਸ਼ੱਦਦ ਹੋਇਆ, ਜਿਨ੍ਹਾਂ ਦੇ ਘਰ ਦੇ ਮਾਰੇ ਹੋਏ ਆ, ਜਿਨ੍ਹਾਂ ਦੇ ਉੱਤੇ ਝੂਠੇ ਕੇਸ ਪਏ ਆ, ਉਹਨਾਂ ਦੇ ਕਾਲਜੇ ਨੂੰ ਠੰਡ ਪਈ ਆ। ਪਰ ਦੂਜੇ ਪਾਸੇ ਨਾਲ ਹੀ ਇੱਕ ਤੌਖਲਾ ਇਹ ਵੀ ਹੋਇਆ ਕਿ ਕਿਤੇ ਪੁਲਸੀਆਂ ਨੂੰ ਬਚਾਉਣ ਦੀਆਂ ਸਾਜ਼ਿਸ਼ਾਂ ਤਾਂ ਨਹੀਂ ਘੜੀਆਂ ਜਾਣਗੀਆਂ ਇਸ ਕਾਰਡ ਕੇਸ ਦੀ ਆੜ ਦੇ ਵਿੱਚ, ਵੀ ਜੇਲ੍ਹਾਂ ਦੇ ਵਿੱਚ ਤਾਂ ਜੀ ਪੁਲਸੀਆਂ 'ਤੇ ਹਮਲੇ ਹੋ ਰਹੇ ਆ, ਅਦਾਲਤਾਂ ਨਰਮਾਈ ਵਰਤਣ, ਇਹਨਾਂ ਨੂੰ ਸਜ਼ਾਵਾਂ ਨਾ ਦੇਣ, ਜਾਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਪੁਲਸੀਏ ਆ ਇਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਵੇ। ਸੋ ਇੱਧਰ ਨੂੰ ਵੀ ਗੱਲਬਾਤ ਆ ਜਿਹੜੀ ਆ ਉਹ ਚੱਲ ਰਹੀ ਆ। ਇਹ ਜ਼ਰੂਰ ਕੋਸ਼ਿਸ਼ ਕਰਨਗੇ ਕਿ ਜੇਲ੍ਹਾਂ ਦੇ ਵਿੱਚ ਹਮਲੇ ਹੋ ਰਹੇ ਆ, ਸੋ ਇਹਨਾਂ ਪੁਲਸੀਆਂ ਨੂੰ ਜਾਂ ਸਜ਼ਾਵਾਂ ਨਾ ਦਿੱਤੀਆਂ ਜਾਣ ਜਾਂ ਫਿਰ ਇਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਵੇ, ਜੇਲ੍ਹਾਂ ਦੇ ਵਿੱਚ ਇਹਨਾਂ ਦੀ ਜਾਨ ਖਤਰੇ ਵਿੱਚ ਆ। ਅਖੀਰ 'ਚ ਆਪਾਂ ਗੱਲਬਾਤ ਕਰੀਏ ਜੀ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੀ, ਜਿਨ੍ਹਾਂ ਨੂੰ ਕਿ ਗਿਆਰਾਂ ਸਾਲ ਪੁਰਾਣੇ ਇੱਕ ਮਾਮਲੇ ਦੇ ਵਿੱਚ ਜਿਹੜਾ ਦੋਸ਼ੀ ਠਹਿਰਾ ਕੇ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਨੂੰ ਸਜ਼ਾ ਬਾਰਾਂ ਸਤੰਬਰ ਨੂੰ ਸੁਣਾਈ ਜਾਣੀ ਆ। ਸੋ ਇਸ ਵਿਧਾਇਕ ਦੇ ਦੋਸ਼ ਇਹ ਆ ਕਿ ਜਦੋਂ ਟੈਕਸੀ ਚਲਾਉਂਦਾ ਹੁੰਦਾ ਸੀ ਤਾਂ ਇਹਨੇ ਇੱਕ ਪੁਲਿਸ ਕਰਮੀਆਂ ਦੇ ਨਾਲ ਰਲ ਕੇ ਕੁੜੀ ਦੀ ਕੁੱਟਮਾਰ ਕੀਤੀ ਸੀਗੀ। ਜਿਹੜੀ ਤੁਸੀਂ ਪਿੱਛੇ ਤਸਵੀਰ ਦੇਖ ਰਹੇ ਆ ਖੱਬੇ ਹੱਥ, ਇਹ ਬੜੀ ਪ੍ਰਚਲਿਤ ਹੋਈ ਸੀ ਉਦੋਂ ਸੋਸ਼ਲ ਮੀਡੀਆ ਦੇ ਉੱਤੇ। ਤਿੰਨ ਮਾਰਚ ਵੀਹ ਸੌ ਤੇਰਾਂ ਦੀ ਗੱਲ ਆ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਸਮਾਂ ਦੀ ਇੱਕ ਦਲਿਤ ਪਰਿਵਾਰ ਦੀ ਨੌਜਵਾਨ ਲੜਕੀ ਹਰਬਰਿੰਦਰ ਕੌਰ ਦੀ ਕੁੱਟਮਾਰ ਕੀਤੀ ਗਈ ਸੀਗੀ ਇਹਨਾਂ ਵੱਲੋਂ। ਪਹਿਲਾਂ ਉਹਨਾਂ ਸਰੀਰਕ ਛੇੜਖਾਨੀ ਕੀਤੀ ਗਈ, ਗੋਇੰਦਵਾਲ ਸਾਹਿਬ ਕਿਸੇ ਵਿਆਹ 'ਤੇ ਗਈ ਹੋਈ ਸੀਗੀ, ਜਦੋਂ ਵਾਪਸ ਟੈਕਸੀ 'ਚ ਲਿਆ ਰਿਹਾ ਸੀਗਾ ਉਹਨਾਂ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਬਾਅਦ ਦੇ ਵਿੱਚ ਜਿਹੜਾ ਹੁਣ ਵਿਧਾਇਕ ਹੈ ਉਦੋਂ ਟੈਕਸੀ ਚਲਾਉਂਦਾ ਸੀਗਾ, ਇਹਦੇ ਨਾਲ ਦੇ ਪੁਲਸੀਆਂ ਨਾਲ ਮਿਲ ਕੇ ਉਹਨੇ ਪੁਲਸੀਆਂ ਨੇ ਉਹਦੀ ਕੁੱਟਮਾਰ ਕੀਤੀ ਸੀਗੀ। ਸੋ ਇਹ ਮਾਮਲਾ ਅਦਾਲਤ ਦੇ ਵਿੱਚ ਸੀਗਾ। ਸੋ ਅਦਾਲਤ ਨੇ ਸਾਰੇ ਪੁਲਸੀਆਂ ਨੂੰ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ, ਤੇ ਇਸ ਵਿਧਾਇਕ ਨੂੰ ਜਿਹੜਾ ਉਹ ਛੇੜਛਾੜ ਦਾ ਅਤੇ ਹਮਲੇ ਦੀਆਂ ਧਾਰਾਵਾਂ ਤਹਿਤ ਦੋਸ਼ੀ ਗਰਦਾਨ ਦਿੱਤਾ ਹੈ ਜੀ। ਸੋ ਵੀਹ ਸੌ ਬਾਈ ਦੇ ਵਿੱਚ ਇਹ ਪ੍ਰਧਾਨ ਸਾਹਿਬ ਮਨਜਿੰਦਰ ਸਿੰਘ ਲਾਲਪੁਰਾ ਆਮ ਆਦਮੀ ਪਾਰਟੀ ਟਿਕਟ ਤੋਂ ਚੋਣ ਲੜੇ ਸੀਗੇ, ਵਿਧਾਇਕ ਬਣ ਗਏ ਸੀਗੇ, ਤੇ ਹੁਣ ਇਹਨਾਂ ਨੂੰ ਬਾਰਾਂ ਸਤੰਬਰ ਨੂੰ ਸਜ਼ਾ ਸੌਰੀ ਜਿਹੜੀ ਆ ਸੁਣਾਈ ਜਾਣੀ ਆ ਬਾਰਾਂ ਸਤੰਬਰ ਨੂੰ ਬਿਲਕੁਲ। ਤੇ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਜੀ ਵਿਧਾਇਕ, ਉਹਨਾਂ ਦੇ ਉੱਤੇ ਭਾਰੀ ਚੱਲ ਰਹੀ ਆ ਤੇ ਦੋਸ਼ ਵੀ ਉਹਨਾਂ ਤੇ ਕੁਝ ਇੱਦਾਂ ਦੇ ਲੱਗਦੇ ਹੁੰਦੇ ਆ। ਕਿਸੇ ਦੇ ਸਮਲਿੰਗੀ ਸੰਬੰਧਾਂ ਦੇ ਦੋਸ਼ ਲੱਗਣਗੇ, ਕਿਸੇ ਦੇ ਬਲਾਤਕਾਰ ਦੇ ਦੋਸ਼ ਲੱਗਣਗੇ, ਕਿਸੇ ਦੇ ਕੁੱਟਮਾਰ ਦੇ, ਔਰਤਾਂ ਦੇ ਉੱਤੇ ਅੱਤਿਆਚਾਰ ਦੇ ਦੋਸ਼ ਲੱਗਣਗੇ। ਅਕਸਰ ਇਹ ਜਿਹੇ ਦੋਸ਼ਾਂ ਦੇ ਵਿੱਚ ਘਿਰੇ ਰਹਿੰਦੇ ਆ। ਤੇ ਹੁਣ ਇੱਕ ਹੋਰ ਇਹਨਾਂ ਦੇ ਕਰਾਊਨ ਦੇ ਵਿੱਚ ਖੰਭ ਜਿਹੜਾ ਹੈ ਜੀ ਉਹ ਲੱਗ ਗਿਆ ਆ। ਤੇ ਖਡੂਰ ਸਾਹਿਬ ਦੀ ਚੋਣ ਵੀ ਹੋਣੀ ਆ, ਜ਼ਿਮਨੀ ਚੋਣ ਹੋਣ ਜਾ ਰਹੀ ਆ। ਸੋ ਇਸ ਮਾਮਲੇ ਦਾ ਉਸ ਚੋਣ ਦੇ ਉੱਤੇ ਵੀ ਅਸਰ ਪੈ ਸਕਦਾ ਆ। ਸੋ ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।